ਜਿਹੜਾ ਵਾਲਮੀਕ ਭਾਈਚਾਰਾ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਉਤਸਵ ਦੀ ਖੁਸ਼ੀ ਦੇ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ, ਗੌਰਵ ਯਾਤਰਾ ਕੱਢੀ ਜਾ ਰਹੀ ਹੈ, ਉਹਦੀਆਂ ਤੁਹਾਨੂੰ ਲਾਈਵ ਤਸਵੀਰਾਂ ਫਿਰੋਜ਼ਪੁਰ ਤੋਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਤੋਂ ਦਿਖਾ ਰਹੇ ਹਾਂ, ਜਿਹੜੀਆਂ ਯਾਤਰਾ, ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਵਾਲਮੀਕ ਜਿਹੜੇ ਭਾਈਚਾਰੇ ਦੇ ਨੁਮਾਇੰਦੇ ਲੋਕ ਹਨ, ਉਹ ਵੀ ਇੱਥੇ ਮੌਜੂਦ ਹਨ। ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਫਿਰੋਜ਼ਪੁਰ ਜਿਹੜਾ ਵਾਲਮੀਕ ਭਾਈਚਾਰਾ, ਉਹਦੇ ਵੱਲੋਂ ਜਿਹੜੀ ਹੈ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਜਿਹੜੀਆਂ ਸੜਕਾਂ ਪੂਰੀ ਤਰ੍ਹਾਂ ਜਿਹੜੀਆਂ ਫਿਰੋਜ਼ਪੁਰ ਦੀਆਂ ਉਹ ਜਾਮ ਹੋ ਚੁੱਕੀਆਂ ਹਨ। ਲੰਮੀਆਂ ਲੰਮੀਆਂ ਜਿਹੜੀਆਂ ਕਤਾਰਾਂ ਲੱਗ ਚੁੱਕੀਆਂ ਹਨ ਫਿਰੋਜ਼ਪੁਰ ਦੀਆਂ ਸੜਕਾਂ ਦੇ ਉੱਤੇ।
ਸੁਰਤ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਵਾਇ ਅਖਰ ਕਾ ਵਾਸ ਹੈ ਨਾਮ ਲੋਕ ਪਰਲੋਕ, ਮਾਮਨ ਨੇ ਜੋ ਖੋਜ।
ਅਨੁਸ਼ਾਸਨ ਹੀ ਹੈ ਔਰ ਹਮੇਸ਼ਾ ਅਨੁਸ਼ਾਸਨ ਚ ਰਿਹਾ ਔਰ ਜਿੰਨੇ ਵੀ ਅੱਜ ਤੱਕ ਮੈਂ ਪ੍ਰੋਗਰਾਮ ਕੀਤੇ, ਉਹਦੇ ਚ ਅਨੁਸ਼ਾਸਨ ਮਰਿਆਦਾ ਅਹਿਮ ਭੂਮਿਕਾ ਨਿਭਾਉਂਦੀ ਆ।
ਆਏਗੀ ਜੀ। ਅੱਜ ਬਹੁਤ ਵੱਡਾ ਦਿਨ ਹੈ ਇੱਕ ਕੌਮ ਲਈ ਨਹੀਂ, ਸਮੁੱਚੇ ਹਿੰਦੁਸਤਾਨ ਵਾਸੀਆਂ ਲਈ। ਬਾਬਾ ਸਾਹਿਬ ਅੰਬੇਦਕਰ ਭਾਰਤ ਰਤਨ ਦੇ ਜਨਮ ਦਿਨ ਦੀ ਅੱਜ ਆਪਾਂ ਮਨਾ ਰਹੇ ਹਾਂ, ਜਨਮ ਸ਼ਤਾਬਦੀ, ਜਿਹਨੇ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਕੌਮ ਨੂੰ ਤੇ ਇੱਥੇ ਪ੍ਰਧਾਨ ਸ਼ਾਮ ਲਾਲ ਜੀ ਨੂੰ ਇਸ ਪ੍ਰੋਗਰਾਮ ਲਈ ਬਹੁਤ ਬਹੁਤ ਵਧਾਈ।
ਵੱਡਾ ਇਕੱਠ ਹੋਇਆ ਹੈ ਔਰ ਮੇਰੇ ਵੀਰ ਲਾਡੀ ਜੀ, ਬੋਈ ਬਾਰ ਜੀ, ਸਰਬਜੀਤ ਬਾਰ ਜੀ, ਜੋ ਦਿਹਾਤੀ ਇੰਚਾਰਜ ਨੇ ਬੀਜੇਪੀ ਦੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ, ਤੇ ਜਿੰਨਾ ਸਾਡਾ ਯੂਥ ਆਇਆ ਉਹਨਾਂ ਦਾ ਧੰਨਵਾਦ ਕਰਦਾ। ਔਰ ਇਹ ਸ਼ਾਮਾ ਜੀ ਦੀ ਦੇਣ ਹੈ ਜਿਨ੍ਹਾਂ ਨੇ ਐਡਾ ਵੱਡਾ ਇਹ ਰਸ਼ ਕੀਤਾ ਔਰ ਗੌਰਵ ਯਾਤਰਾ ਲਈ ਸਾਨੂੰ ਬੁਲਾਇਆ, ਸਾਡਾ ਮਾਨ ਸਨਮਾਨ ਵਧਾਇਆ। ਔਰ ਬਾਬਾ ਸਾਹਿਬ ਦਾ ਅਸੀਂ ਦੇਣ ਹੀ ਨਹੀਂ ਦੇ ਸਕਦੇ। ਬਾਬਾ ਸਾਹਿਬ ਤੋਂ ਬਿਨਾ ਅਸੀਂ ਕੱਖ ਨਹੀਂ ਹੈਗੇ, ਬਾਬਾ ਸਾਹਿਬ ਤੋਂ ਬਿਨਾ ਅਸੀਂ ਕੁਝ ਨਹੀਂ ਕਰ ਸਕਦੇ। ਇਸ ਵੇਲੇ ਬਾਬਾ ਸਾਹਿਬ ਦੇ ਨਾਂ ਤੇ ਅਸੀਂ ਸਾਰੇ ਇਕੱਠੇ ਹੋਏ ਆ ਔਰ ਸ਼ਾਮਾ ਜੀ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਔਰ ਸ਼ਾਮਾ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਆ ਵੀ ਸਾਡੀ ਕੌਮ ਨੂੰ ਤੁਸੀਂ ਇਕੱਠਿਆ ਕੀਤਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।
ਭਾਰਤ ਰਤਨ ਸੀਗਾ ਜੀ।
ਅੱਜ ਦਾ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸ਼ਾਮ ਲਾਲ ਭੰਗੀ, ਆਦਿ ਧਰਮ ਸਮਾਜ ਦਾ ਇੱਕ ਛੋਟਾ ਜਿਹਾ ਸਿਪਾਹੀ। ਅੱਜ ਦਾ ਜਿਹੜਾ ਇਹ ਸ਼ੁਭ ਦਿਨ ਹੈ, ਅੱਜ ਸਾਡੇ ਮਸੀਹਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਹੈ। ਉਸ ਜਨਮ ਦਿਨ ਨੂੰ ਲੈ ਕੇ ਇੱਕ ਵਿਸ਼ਾਲ ਗੌਰਵ ਯਾਤਰਾ ਕੱਢੀ ਜਾ ਰਹੀ ਹੈ।
ਅੱਜ ਦਾ ਕੀ ਪ੍ਰੋਗਰਾਮ ਸੀਗਾ ਜੀ?
ਅੱਜ ਡਾਕਟਰ ਅੰਬੇਦਕਰ ਸਾਡੇ ਸ- ਜੋ ਕਿ ਦਲਿਤ ਸਮਾਜ ਦੇ ਸਾਡੇ ਬਾਬਾ ਜੀ ਦਾ ਜਨਮ ਦਿਹਾੜਾ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੀ ਆਪਦੀ ਕੌਮ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਚਾਹੁੰਦਾ।
ਜੋ ਦਲਿਤ ਸਮਾਜ ਤੇ ਅਤਿਆਚਾਰ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਅੱਜ ਜਿਹੜਾ ਇਹ ਤੁਹਾਡਾ ਵਿਸ਼ਾ ਦਲਿਤ ਤੇ ਬਹੁਤ ਧੱਕਾਚਾਰ ਹੋ ਰਿਹਾ, ਮੈਂ ਸਮਝਦਾ ਤੁਹਾਡੀ ਗੱਲ, ਸਾਡੀਆਂ ਬਹੁਤ ਜ਼ਿਆਦਾ ਮੁਸ਼ਕਲਾਂ ਇਹਨਾਂ ਦਾ ਅਸੀਂ ਸਾਰੇ ਜਿੰਨੇ ਵੀ ਸਾਡੇ ਪ੍ਰਧਾਨ ਆ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇਸ ਤੇ ਅਸੀਂ ਵਿਸ਼ਾ ਕਰਾਂਗੇ ਔਰ ਗਾਂਹ ਜਿਹੜਾ ਅਗਲੀ ਰਣਨੀਤੀ ਬਣਾਵਾਂਗੇ।
ਇਹ ਅੱਗੇ ਨਾ ਹੋ ਰਿਹਾ ਜੋ ਇਹ ਕਿਹੜਾ ਹੋ ਰਿਹਾ?